ਸਪੈਸ਼ਲ ਭਾਈ ਆਹ tractor ਕਰਕੇ, ਕਿਉਂਕਿ tractor ਪੁਰਾਣਾ ਆ ਤਾਂ ਲੋਕੀ ਇੰਨਾ ਕੁਝ ਲਾਉਂਦੇ ਨਹੀਂ ਇਹਦੇ ਤੇ।
ਹਾਂ
ਮੇਨ ਚੀਜ਼ ਜਿਹੜੀ ਆ, ਕਿਉਂਕਿ ਅੱਜ ਕੱਲ੍ਹ ਹਾਲੈਂਡ ਵਗੈਰਾ ਜਿਹੜੇ tractor ਆ ਉਹ ਲੋਕੀ ਜ਼ਿਆਦਾ ਤਿਆਰ ਕਰ ਰਹੇ ਪੁਰਾਣੇ ਟਰੈਕਟਰਾਂ ਨੂੰ ਛੱਡ ਕੇ।
ਬਿਲਕੁਲ। ਤੇ ਇੱਕ ਆਹ tractor ਤੇ ਤੁਸੀਂ ਆ ਜਿਹੜਾ ਬੈਟਰੀ ਬਾਕਸ ਇਹ ਵੀ ਬੜਾ ਸੋਹਣਾ ਬਣਾਇਆ।
ਆਹ ਤਾਂ ਤੁਸੀਂ ਜਿਵੇਂ Thank you ਭਾਜੀ।
ਇਹ ਇਹ ਵੀ ਆਪਦਾ ਫਿਰ ਆਪ ਹੀ ਤਿਆਰ ਕੀਤਾ ਜਾਂ ਇਹ ਕਿਤੋਂ ਤਿਆਰ ਕੀਤਾ?
ਨਹੀਂ, ਤਿਆਰ ਕਰਵਾਇਆ, ਦਿਮਾਗ ਆਪਣਾ ਸੀਗਾ ਜੀ।
ਅੱਛਾ ਜੀ,
ਹਾਂਜੀ, ਵੀ ਆਹ ਚੀਜ਼ ਉੱਤੇ ਬਣਾਉਣੀ ਉਹ ਆਪਣਾ ਸੀਗਾ ਤੇ ਬਣਾ ਕੇ ਭਾਈ ਨੇ ਦਿੱਤਾ ਕਪੂਰਥਲਿਓਂ।
ਠੀਕ ਹੈ।
ਠੀਕ ਹੈ ਬਾਈ।
ਲਓ ਵੀ ਸੱਜਣੋ, ਅੱਜ ਆਪਾਂ ਖੜੇ ਪਿੰਡ ਕਲਾਰ ਤੇ ਦੋ tractor modify ਵਾਲੇ ਲੈ ਕੇ ਆਏ ਆ ਤੁਹਾਡੇ ਵਾਸਤੇ। ਬਹੁਤ ਵਧੀਆ ਤਿਆਰ ਕੀਤੇ ਬਾਈ ਉਹਨਾਂ ਨੇ ਤੇ ਰੋਡ ਤੇ ਮਿਲ ਗਈ ਬਾਈ ਹੁਣੀ ਇੱਥੇ ਜਾਂਦੇ, ਤੇ ਮੈਂ ਕਿਹਾ ਵੀ ਬਾਈ ਉਹਨਾਂ ਨੂੰ ਕਿਹਾ ਵੀ ਥੋੜ੍ਹਾ ਜਿਹਾ ਆਪਾਂ ਵੀਡੀਓ ਬਣਾਈਏ ਬਾਈ ਉਹਨਾਂ ਦੀ। ਤੇ ਆਹ tractor ਮੈਨੂੰ ਬੜਾ ਸੋਹਣਾ ਲੱਗੀ ਜਾਂਦਾ ਤਿਆਰ ਕੀਤਾ, ਤੁਸੀਂ ਵੀ ਕਹੋਗੇ ਵਾਕਈ ਵੀ ਬਹੁਤ ਵਧੀਆ ਤਿਆਰ ਕੀਤਾ। ਤੇ ਇਹ ਤੇ ਬਾਈ ਉਹਨਾਂ ਨੇ ਰੀਝਾਂ ਲਾਈਆਂ ਪੂਰੀਆਂ। ਬਾਈ ਕੀ ਹਾਲ ਨੇ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਬਾਈ।
ਵਧੀਆ ਜੀ। ਬਾਈ ਆਹ tractor ਕਿੰਨੇ ਟਾਈਮ ਦਾ ਤਿਆਰ ਕਰਨ ਲੱਗੇ ਹੋ? ਮੈਨੂੰ ਲੱਗਦਾ ਵੀ ਇਹ ਟਾਈਮ ਵਾਹਵਾ ਲੱਗ ਗਿਆ ਹੋਊ ਇਹ ਤੇ ਤਾਂ।
ਉਹਦਾ ਭਾਜੀ ਹੋ ਗਿਆ ਇਹਨੂੰ ਦਸ ਕੁ ਸਾਲ ਦੇ ਲਾਗੇ ਬੰਨੇ। ਮੰਨ ਲਓ ਇਹ tractor ਫ੍ਰੀ ਕੀਤਾ ਖੇਤੀ ਤੋਂ, ਤਕਰੀਬਨ ਦਸ ਕੁ ਸਾਲ ਹੋ ਗਿਆ।
ਅੱਛਾ ਅੱਛਾ
ਮੰਨ ਲਓ ਕੋਈ ਚੀਜ਼ ਲਾ ਲਈ ਦੀ ਹੈ ਤਾਂ ਲਾ ਲਈ ਦੀ ਹੈ।
ਅੱਛਾ ਬਾਈ, ਦਸ ਸਾਲ ਤੋਂ ਤਿਆਰ ਕਰੀ ਜਾਂਦੇ ਇਹਨੂੰ।
ਹਾਂਜੀ ਭਾਜੀ।
ਤੇ ਅੱਜ ਦੇ ਟਾਈਮ 'ਚ ਜਿਵੇਂ ਆਪਾਂ ਹੁਣ ਚੈਨਲਾਂ ਦਾ ਜੇ ਗੱਲ ਕਰੀਏ, ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦਾ ਟ੍ਰੈਂਡ ਜਿਹਾ ਹੋਇਆ ਵਾ, ਤੇ ਤੁਸੀਂ ਤਾਂ ਮੇਰੇ ਹਿਸਾਬ ਨਾਲ ਉਦੋਂ ਬਹੁਤ ਟਾਈਮ ਪਹਿਲਾਂ ਹੀ ਫਿਰ ਸ਼ੁਰੂ ਕਰਤਾ ਸੀ।
ਟ੍ਰੈਂਡ ਇੱਦਾਂ ਸੀ ਨਾ ਭਾਜੀ, ਚੀਜ਼ਾਂ ਲੋਕਾਂ ਦੇ ਕੋਲ ਪਹਿਲਾਂ ਵੀ ਬਹੁਤ ਸੀ, ਪਹਿਲਾਂ ਸੋਸ਼ਲ ਮੀਡੀਆ ਘੱਟ ਸੀ।
ਹਾਂ, ਉਹੀ ਮੈਂ ਕਹਿੰਦਾ ਨਾ।
ਸੋਸ਼ਲ ਮੀਡੀਆ ਕਰਕੇ ਲੋਕਾਂ ਨੂੰ ਚੀਜ਼ ਦਿਸਦੀ ਘੱਟ ਸੀ।
ਹਾਂ
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੋਕੀ ਇਹ ਚੀਜ਼ ਨੂੰ ਦੇਖ ਕੇ ਬੜਾਵਾ ਵਾਵਾ ਮਿਲ ਰਿਹਾ ਇਹ ਚੀਜ਼ ਨੂੰ।
ਹਾਂਜੀ, ਠੀਕ ਹੈ।
ਹਾਂਜੀ,
ਇਹ ਇਹ ਤਾਂ ਇਹ ਤਾਂ ਫਿਰ ਬਾਈ ਮੇਰੇ ਹਿਸਾਬ ਨਾਲ ਬੰਪਰ ਤੋਂ ਲੈ ਕੇ ਸਿਰੇ ਤੱਕ ਸਮਾਨ ਹੀ ਸਮਾਨ ਲਾਤਾ ਇਹ ਤੇ।
ਸਮਾਨ ਹੀ ਸਮਾਨ ਹੈ ਸਾਰੇ ਦੇ।
ਠੀਕ ਹੈ ਬਾਈ। ਤੇ ਲਾਏ ਅਗਲੇ ਮਗਰਲੇ ਜਿਹੜੇ ਕੱਟ ਵਾਲਾ ਜਿਹੜਾ ਤੁਹਾਡਾ ਇਹ ਬਹੁਤ ਵਧੀਆ ਮੈਨੂੰ ਲੱਗਾ ਜਿਹੜਾ ਆਹ, ਤੇ ਇਹਦਾ ਕਰੋਮ ਜਿਹੜਾ ਕਰੋਮ ਬਹੁਤ ਖਾਸ ਆ ਲੱਗਦਾ ਮੈਨੂੰ ਹਨਾ।
ਹਾਂਜੀ,
ਆਮ ਕਰੋਮ ਇਹੋ ਜਿਹਾ ਇੰਨਾ ਸਾਫ਼ ਹੁੰਦਾ ਨਹੀਂਗਾ।
ਇੱਕ ਤਾਂ ਭਾਈ ਇਹਦੀ ਮੇਨਟੇਨੈਂਸ ਵੀ ਥੋੜ੍ਹੀ ਜ਼ਿਆਦਾ ਰੱਖਣੀ ਪੈਂਦੀ ਹੈ, ਸਾਂਭ ਸੰਭਾਲ ਵੀ ਜ਼ਿਆਦਾ ਕਰਨੀ ਪੈਂਦੀ ਆ, ਤੇ ਇੱਕ ਇਹ ਤਕਰੀਬਨ ਹੀ ਹਰੇਕ ਸਾਲ ਕਰਾਉਣਾ ਹੀ ਪੈਂਦਾ।
ਹਾਂ, ਹਰੇਕ ਸਾਲ ਕਰਾਉਣੀ ਆ।
ਹਾਂਜੀ, ਕਿਉਂਕਿ ਖੂਹ 'ਤੇ ਇਹਦਾ ਖੜਾ ਆ ਤਾਂ ਆਹ ਚੀਜ਼ਾਂ ਦੇ ਵਿੱਚ ਥੋੜ੍ਹਾ ਤੇੜਾਂ ਆ ਕੇ ਪੱਟਿਆ ਜਾਂਦਾ, ਪੱਟਿਆ ਜਾਂਦਾ।
ਠੀਕ ਆ। ਹਾਂ, ਅੱਛਾ, ਪੱਟਿਆ ਜਾਂਦਾ ਵਾ। ਠੀਕ ਆ ਬਾਈ।
ਹਾਂਜੀ,
ਤੇ ਇਹਦੇ ਅਲਟਰਨੇਟਰ ਡਬਲ ਵੀ ਸਿਸਟਮ ਚੱਲਣ ਵਾਸਤੇ।
ਡਬਲ ਕੀਤੇ ਆ ਜੀ ਸਿਸਟਮ ਕਰਕੇ। ਹਾਂਜੀ, ਕਰੰਟ ਪੂਰਾ ਰਵੇ, ਕਰੰਟ ਨਾ ਘਟੇ।
ਠੀਕ ਹੈ।
ਜੇ ਕਰੰਟ ਘਟਦਾ ਫਿਰ ਕੋਈ ਨਾ ਕੋਈ ਮੋਨੋ ਜਾਂ ਟ੍ਰਿਪ ਹੋ ਜਾਂਦੀ ਜਾਂ ਖਰਾਬ ਹੋ ਜਾਂਦੀ ਆ, ਉਹ ਚੀਜ਼ ਦੀ ਪ੍ਰੋਬਲਮ ਆਉਂਦੀ ਆ।
ਹਾਂ ਠੀਕ ਹੈ ਬਾਈ। ਤੇ ਪਲੇਟਫਾਰਮ ਇਹ ਕਦੋਂ ਕਦਾ ਲਾਇਆ ਵਾ?
ਇਹ ਐਤਕੀ ਲਾਇਆ ਜੀ।
ਇਹ ਹੁਣ ਲਾਇਆ।
ਹਾਂਜੀ, ਕੁਛ ਨਾ ਕੁਛ ਭਾਜੀ ਨਵੇਂ ਤੋਂ ਨਵਾਂ, ਜਿੱਦਾਂ ਜਿੱਦਾਂ ਜੋ ਦਿਮਾਗ 'ਚ ਆਉਂਦਾ ਆ ਉਸ ਹਿਸਾਬ ਨਾਲ ਕਰ ਲਈਦਾ।
ਫਿਰ ਹਰ ਸਾਲ ਥੋੜਾ ਥੋੜਾ ਕਰੀ ਜਾਂਦੇ ਆ। ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤੇ ਇਹ ਫਿਰ ਇਹ ਤਾਂ ਦਸ ਸਾਲ ਪਹਿਲਾਂ ਹੀ ਫ੍ਰੀ ਕਰਤਾ ਤੁਸੀਂ ਕਹਿੰਦੇ ਵੀ ਕੰਮ ਤੋਂ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ tractor ਇਹ ਫਿਰ ਆਪਦਾ ਘਰ ਦਾ ਹੀ ਸੀ ਜਾਂ ਲੈ ਕੇ ਤਿਆਰ ਕੀਤਾ?
ਨਹੀਂ ਨਹੀਂ, ਘਰ ਦਾ ਘਰ ਦਾ ਸਾਰਿਆਂ ਨੂੰ ਪਹਿਲਾਂ
ਭਾਜੀ ਉੱਨੀ ਸੌ ਮਾਡਲ ਆ, ਜਿੱਦਾਂ ਉੱਨੀ ਸੌ ਤਰਿਆਨਵੇਂ ਮਾਡਲ ਆ,
ਹਾਂ
ਅੱਛਾ ਜੀ,
ਉੱਨੀ ਸੌ ਤਰਿਆਨਵੇਂ ਮਾਡਲ, ਦਸ ਅਪ੍ਰੈਲ ਨੂੰ ਆਇਆ ਭਾਜੀ ਇਹ।
ਠੀਕ ਹੈ,
ਤੇ ਪਹਿਲਾ tractor ਆਈ ਆਪਣਾ ਜਿੱਦਾਂ, ਤੇ ਇਹ ਫਿਰ ਕਾਫੀ ਟਾਈਮ ਤੋਂ ਜਿੱਦਾਂ ਫ੍ਰੀ ਸੀਗਾ, ਫਿਰ tractor ਹੋਰ ਲਿਆਂਦੇ, ਚਲੋ ਇਹਦੇ ਬਦੌਲਤ ਸਾਰਾ ਕੁਝ ਬਣ ਗਿਆ।
ਠੀਕ ਹੈ। ਹਾਂ
ਤੇ ਫਿਰ ਇਹਨੂੰ ਫ੍ਰੀ ਕਰਕੇ ਬਸ ਹੌਲੀ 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 ਸਾਲ ਬੱਧੀ ਸਾਲ ਬੱਧੀ ਕੁਛ ਨਾ ਕੁਛ ਇਹ 'ਤੇ ਕਰੀ
ਹੂੰ।
ਲਾਉਂਦੇ।
ਜਾਂਦੇ ਆ।
ਇੱਕ ਇੱਕ ਚੀਜ਼ ਬਾਈ ਹੋਰ ਆ, ਸਭ ਤੋਂ ਜਿਹੜੀ ਮੇਨ ਚੀਜ਼ ਹੁੰਦੀ ਹੈ ਜਦੋਂ ਕੋਈ ਵੀ ਬੰਦਾ tractor ਵੇਖਦਾ ਵਾ, ਕੋਈ ਕਹਿੰਦਾ ਯਾਰ ਬਾਲੇ ਵਿਹਲੇ ਬੰਦੇ ਆ ਜਾਂ ਕੁਛ ਵੀ ਆ ਹਨਾ, ਤੇ ਇਹਦੇ ਲਈ ਘਰਦਿਆਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੁੰਦੀ ਆ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਜੀ।
ਬਿਲਕੁਲ ਸਹੀ ਗੱਲ ਜੀ।
ਹਨਾ? ਜਦੋਂ ਆਪਣੇ ਘਰ ਦੇ ਕਹਿੰਦੇ ਵੀ ਹਾਂ ਵੀ ਮੁੰਡੇ ਕੰਮ ਕਰਦੇ ਆ, ਵੀ ਤੁਸੀਂ ਆਪਦਾ ਸ਼ੌਂਕ ਵੀ ਨਾਲ ਨਾਲ ਚਲਾ ਲਓ, ਹਨਾ?
ਹਾਂਜੀ, ਬਿਲਕੁਲ ਸਹੀ ਗੱਲ ਭਾਜੀ। ਘਰਦਿਆਂ ਨਾਲ ਲੜ ਕੇ ਉਹ ਸਵਾਦ ਹੀ ਹੈ ਨਹੀਂ ਕੰਮ ਕਰਨ ਦਾ, ਜੇ ਆਪਾਂ ਘਰਦਿਆਂ ਨਾਲ ਹੀ ਲੜਦੇ ਰਹੇ ਤਾਂ।
ਹਾਂ ਹਾਂ ਵੀ ਮੇਰਾ ਮਤਲਬ ਉਹੀ ਕਹਿੰਦਾ ਸੀ ਵੀ ਸਪੋਰਟ ਘਰਦਿਆਂ
ਹਾਂਜੀ ਹਾਂਜੀ
ਨਹੀਂ, ਸਪੋਰਟ ਘਰਦਿਆਂ ਵੱਲੋਂ ਪੂਰੀ ਆ ਜੀ।
ਵੱਲੋਂ ਪੂਰੀ ਆ। ਹਾਂ
ਆਪਾਂ ਕਿਹੜਾ ਕੋਈ ਵੱਖਰਾ ਕੰਮ ਆ, ਘਰਦਿਆਂ ਤੋਂ ਹੀ ਲਈਦੇ ਹਰ ਸਾਲ ਜੀ।
ਹਾਂਜੀ।
ਹਾਂਜੀ,
ਜਿੰਨੇ ਕੁ ਲੱਗਦੇ ਕੰਮ ਦੇ ਟਾਈਮ ਕੰਮ ਆ,
ਕੰਮ ਦੇ ਟਾਈਮ ਕੰਮ ਆ ਜੀ, ਸ਼ੌਂਕ ਦੇ ਟਾਈਮ ਸ਼ੌਂਕ ਆ,
ਠੀਕ ਹੈ,
ਸ਼ੌਂਕ ਦੇ ਟਾਈਮ 'ਤੇ ਸਾਰਾ ਕੰਮ ਕਰੀਦਾ ਜੀ।
ਸ਼ੌਂਕ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ। ਤੇ ਆਹ tractor ਇਹ ਕਦੋਂ ਦਾ ਤਿਆਰ ਕੀਤਾ ਬਾਈ?
ਇਹ ਵੀ ਭਾਜੀ ਚੌਦਾਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਲਾਗੇ ਬੰਨੇ ਦਾ।
ਅੱਛਾ ਜੀ,
ਪਹਿਲਾਂ ਉਹ ਟਾਇਰ ਰੇਟ ਦੂਜੇ ਚੱਲੇ ਛੋਟੇ, ਉਹ ਪਹਿਲਾਂ ਪਾਏ ਸੀ ਮੂਹਰੇ, ਫਿਰ ਗਾਂਹ ਦੀ ਗਾਂਹ ਜਿੱਦਾਂ ਜਿੱਦਾਂ ਚੀਜ਼ਾਂ ਆਈ ਜਾਂਦੀਆਂ ਉਦਾਂ ਉਦਾਂ ਹੋਈ ਜਾਂਦਾ।
ਹਾਂ ਹੂੰ ਠੀਕ ਹੈ ਬਾਈ।
ਹਾਂਜੀ
ਤੇ ਇਹ ਵੀ ਇਹ ਦੋਨੋਂ tractor ਫਿਰ ਉਦੋਂ ਹੀ ਸੋਚ ਲਿਆ ਸੀ ਦੋਨੋਂ ਇਕੱਠੇ ਤਿਆਰ ਕਰਨੇ ਸ਼ੁਰੂ ਕਰਤੇ?
ਹਾਂਜੀ, ਉਹ ਸਟੈਪ ਬਾਏ ਸਟੈਪ ਬਾਈ ਚੱਲੀ ਜਾਂਦਾ, ਜਿੱਦਾਂ ਜਿੱਦਾਂ ਦਿਮਾਗ 'ਚ ਆਉਂਦੀ ਆ ਚੀਜ਼।
ਹਾਂ
ਇਹ ਤੇ ਐਤਕੀ ਥੋੜਾ ਕੀਤਾ ਸੀ, ਭੱਜਦਾ ਕੀਤਾ ਹੈਗਾ, ਆਹ ਸਿਸਟਮ ਵੱਲ ਕਰ ਲਿਆ ਤਾਂ ਆਹ ਭੱਜਦਾ ਕਰ ਲਿਆ, ਇਦਾਂ ਕਰ ਲਿਆ।
ਠੀਕ ਹੈ, ਠੀਕ ਹੈ।
ਹਾਂਜੀ
ਜਿਵੇਂ ਜਿਹੜਾ ਸਾਡਾ ਏਰੀਆ ਹੈਗਾ ਯਾਰ, ਸਾਡੇ ਏਰੀਏ ਦੇ ਵਿੱਚ ਤਾਂ tractor ਤਿਆਰ ਇੰਨਾ ਇੰਨਾ ਸੋਹਣਾ ਤਿਆਰ ਕੀਤਾ tractor ਬਹੁਤ ਕਿਤੇ ਵਿਰਲਾ ਮਿਲੂਗਾ, ਤੇ ਤੁਹਾਡੇ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਹੈਗਾ ਹਨਾ ਇਹ, ਤੇ ਤੁਹਾਡੇ ਸ਼ੌਂਕ ਵੀ ਪਹਿਲਾਂ ਤੋਂ ਆ।
ਹਾਂਜੀ ਹਾਂਜੀ ਹਾਂਜੀ। ਭਾਈ ਸਾਡੇ ਭਾਜੀ ਏਰੀਏ ਦੇ ਵਿੱਚ ਚੀਜ਼ਾਂ ਮਿਲ ਜਾਂਦੀਆਂ ਸਾਰੀਆਂ, ਜਿੱਦਾਂ ਮੰਨ ਲਓ ਜਲੰਧਰ ਕੋਈ ਵੀ ਸਮਾਨ ਹੈ, ਜਲੰਧਰੋਂ ਹਰੇਕ ਚੀਜ਼ ਮਿਲ ਜਾਂਦੀ ਹੈ।
ਅੱਛਾ ਜੀ, ਤੁਹਾਡੇ ਮੋਡੀਫਿਕੇਸ਼ਨ ਵਾਲੇ ਵੀ ਬਹੁਤ ਜ਼ਿਆਦਾ ਹੈਗੇ।
ਹਾਂਜੀ, ਕੋਈ ਵੀ ਚੀਜ਼ ਆ ਛੋਟੀ ਤੋਂ ਲੈ ਕੇ ਵੱਡੀ, ਜੋ ਚਾਹੀਦਾ ਤੁਹਾਨੂੰ ਜਲੰਧਰੋਂ ਮਿਲ ਜੂਗਾ।
ਠੀਕ ਆ। ਇੱਕ ਇੱਕ ਚੀਜ਼ ਹੋਰ ਹੁੰਦੀ ਆ ਬਾਈ, ਇੱਕ ਤਾਂ ਹੁੰਦਾ ਵੀ ਆਪਾਂ ਪੈਸੇ ਦਿੱਤੇ ਕਿਸੇ ਨੂੰ ਤੇ ਤਿਆਰ ਕਰਾ ਲਿਆ,
ਹਾਂਜੀ ਹਾਂਜੀ।
ਨਹੀਂ, ਇਹ ਭਾਜੀ
ਇੱਕ ਹੁੰਦਾ ਵੀ ਆਪਾਂ ਆਪ ਸ਼ੌਂਕ ਨਾਲ ਕੀਤਾ।
ਨਹੀਂ, ਆਪਣੇ ਸ਼ੌਂਕ ਨਾਲ ਜੀ
ਇਹ ਸਾਰਾ ਕੁਛ ਜ਼ਿਆਦਾਤਰ ਭਾਜੀ ਵੀ ਜਿੱਦਾਂ ਕੰਮ ਇਹਨਾਂ ਵਿੱਚ ਜੋ ਵੀ ਹੋਇਆ ਨਾ, ਵੀ ਆਪਦੇ ਹੱਥੀਂ ਹੋਇਆ ਵਾ।
ਹਾਂ
ਵੀ ਟਰਾਈ ਕਰੀਦਾ ਵੀ ਆਪ, ਨਾਲੇ ਉਹਦੇ ਨਾਲ ਭਾਜੀ ਇੱਕ ਵਾਰੀ ਗਲਤੀ ਕਰਾਂਗੇ ਅਗਲੀ ਨੌਲੇਜ ਮਿਲਦੀ ਆ ਆਪਾਂ ਨੂੰ,
ਵੀ
ਹਾਂਜੀ,
ਤਾਂ ਕਰਕੇ ਜਿੰਨਾ ਟਰਾਈ ਹੁੰਦਾ ਆਪ ਕਰੀਦਾ।
ਜ਼ਿਆਦਾਤਰ ਜੋ ਵੀ ਕੁਛ ਲਾਇਆ ਵਾ ਵੀ ਵੀ ਆਪ ਹੀ ਜ਼ਿਆਦਾਤਰ ਕੀਤਾ ਵਾ।
ਹਾਂ
ਇਹਦੇ ਨਾਲ ਬਾਈ ਇੱਕ ਚੀਜ਼ ਹੋਰ ਵੀ ਆ, ਆਪਾਂ ਵੈਸੇ ਵੇਖਣ ਨੂੰ ਤਾਂ ਕਹਿੰਦੇ ਚੱਲ ਬਾਈ ਤਿਆਰ ਹੀ ਕੀਤਾ ਵਾ, ਪਰ ਨੌਲੇਜ ਬਹੁਤ ਮਿਲਦੀ ਆ।
ਹਾਂਜੀ ਹਾਂਜੀ। ਨੌਲੇਜ ਬਹੁਤ,
ਇੱਕ ਇੱਕ ਨਟ ਬਾਰੇ ਪਤਾ ਲੱਗ ਜਾਂਦਾ ਵੀ ਯਾਰ ਕੀ ਕੀ ਲਾਇਆ ਤੇ ਕਿਵੇਂ ਲਾਇਆ ਤੇ ਕਿਵੇਂ ਲੱਗਣਾ।
ਕਿਹੜੀ ਚੀਜ਼ ਤੋਂ ਕੀ ਹੋ ਰਿਹਾ।
ਤੇ ਜਿਹੜੇ ਹੁਣ ਖੇਤੀ ਵਾਲੇ tractor ਆ, ਜੇ ਉਹਨਾਂ 'ਚ ਵੀ ਕੋਈ ਲੋੜ ਪੈਂਦੀ ਹੈ ਤੇ ਉਹ ਵੀ ਤੁਸੀਂ ਆਪ ਹੀ ਖੋਲ ਲੈਣਾ ਵਾ, ਹੈਨਾ?
ਬਿਲਕੁਲ ਸਹੀ। ਆਪ ਖੋਲ ਲਈ, ਆਪ ਕਰ ਲਈਦਾ ਜਿੰਨਾ ਕਰ ਸਕਦੇ ਆ।
ਤੇ ਇਹ ਚੀਜ਼ ਬਹੁਤ ਵੱਡੀ ਹੁੰਦੀ ਆ, ਨਹੀਂ ਤਾਂ ਅਗਲਾ ਬੰਦਾ ਯਾਰ ਜਦੋਂ ਵੀ ਕੋਈ ਮਾੜਾ ਮੋਟਾ ਨੁਕਸ ਪੈਂਦਾ ਫਿਰ ਭੱਜਦੇ ਆਪਾਂ ਮਿਸਤਰੀ ਵੱਲ।
ਮਿਸਤਰੀ ਲੱਭੀਦਾ ਆ।
ਤੇ ਤੁਸੀਂ ਇੰਨਾ ਕੁ ਹੱਥ ਖੋਲ ਲਿਆ ਮੇਰੇ ਹਿਸਾਬ ਨਾਲ ਵੀ ਤੂੰ ਆਪ ਹੀ ਕਰ ਲੈਣਾ ਸਾਰਾ।
ਹਾਂਜੀ ਹਾਂਜੀ।
ਸਹੀ ਗੱਲ ਆ।
ਅੱਜ ਉਹ ਐਲਟਰਨੇਟਰਾਂ ਦੀ ਦੋਵਾਂ ਤੇ ਫਿਟਿੰਗ ਆ, ਉਹ ਵੀ ਆਪ ਕੀਤੀ ਆ, ਤੇ ਸਿਸਟਮ ਵਾਲਾ ਭਰਾ ਵੀ ਆਪਣਾ ਪਿੰਡੋਂ ਹੀ ਆ, ਤੇ ਉਹਦੇ ਨਾਲ ਕਰਾ ਲਈਦਾ ਆ, ਤੇ ਉਹ ਵੀ ਆਪਣਾ ਪੂਰਾ।
ਅੱਛਾ ਜੀ, ਅੱਛਾ ਜੀ, ਠੀਕ। ਇਹ ਇਹ ਪਿੰਡ ਪਿੰਡ ਦੇ ਬੰਦੇ ਨੇ ਲਾਇਆ ਵਾ?
ਹਾਂਜੀ ਹਾਂਜੀ, ਪਿੰਡ ਦੇ ਬੰਦੇ ਨੇ
ਪਿੰਡ ਦਾ ਬੰਦਾ ਜੀ ਆਪਣਾ, ਖਾਸ ਹੀ ਆ ਜਿੱਦਾਂ।
ਅੱਛਾ, ਸਿਸਟਮ ਮਾੜਾ ਆਇਓ, ਮਾੜਾ ਸਿਸਟਮ ਬਾਰੇ ਦੱਸਿਓ।
ਖਾਸ ਹੀ ਆਪਣਾ। ਹਾਂਜੀ ਹਾਂਜੀ ਹਾਂਜੀ
ਸਿਸਟਮ ਬਹੁਤ ਸੋਹਣਾ ਲਾਇਆ ਤੇ ਵਾਹ, ਸਿਸਟਮ ਵੀ ਪੂਰਾ modify ਕਰਕੇ ਲਾਇਆ ਹੋਇਆ ਵਾ।
ਹਾਂਜੀ। ਇੱਥੇ ਥੱਲੇ ਫੋਟੋ ਹੀ ਲੱਗੀ, ਉਹ ਟੁੱਟ ਗਈ ਪਰਸੋਂ ਚੌਥ।
ਅੱਛਾ ਜੀ, ਠੀਕ ਹੈ।
ਹਾਂਜੀ, ਥੱਲੇ ਫੋਟੋ ਲੱਗੀ ਸੀਗੀ।
ਫਿਰ ਤਾਂ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਹੁਣ ਤੁਸੀਂ ਕਹਿੰਦੇ ਫੋਟੋ ਵੀ ਆ ਵੀ ਆ ਫਿਰ ਸਵਾ ਕੇ ਲਿਆਂਦਾ ਉੱਪਰ, ਹਨਾ?
ਹਾਂਜੀ ਹਾਂਜੀ। ਆਹ ਚੀਜ਼ ਖਾਲੀ ਹੋ ਗਈ ਨਾ, ਇੱਥੇ ਪਹਿਲਾਂ ਫੋਟੋ ਲੱਗੀ ਸੀ ਉੱਤੇ ਜੀ, ਉਹ
ਤੇ ਹਾਂ, ਤੇ ਉਹਨੂੰ ਉਹਨੂੰ ਸਿਸਟਮ ਵਾਲੇ ਨੂੰ ਵੀ ਫੜੀ ਰੱਖਦੇ ਹੋਵੋਗੇ ਤੁਸੀਂ ਵੀ ਆ ਜਾ ਵੀ ਹੁਣ ਆਹ ਕਰ ਦੇ ਦਾ, ਹੁਣ ਆਹ ਕਰ।
ਉਹ ਤਾਂ ਥੋੜੀ ਬਾਹਲੀ ਚੀਜ਼ ਚੱਲਦੀ ਰਹਿੰਦੀ ਹੈ।
ਜਿੱਦਾਂ ਉਹ ਬੰਦਾ ਆਪਦਾ ਫੇਰ ਘਰ ਦਾ ਹੀ ਆ ਜੀ, ਤੇ ਜਿੱਦਾਂ ਉਹਨੂੰ ਵੀ ਫੇਰ ਇਹ tractor ਹੀ ਆ ਜ਼ਿਆਦਾ, ਜਿੱਦਾਂ ਉਹ ਵੀ ਹੁੰਦਾ ਹਰੇਕ
ਅੱਛਾ ਜੀ,
ਮੰਨ ਲਓ ਪਹਿਲ ਦੇ ਆਧਾਰ ਤੇ ਆਪਣਾ ਸੁਣਦਾ ਆਪਣਾ।
ਬੰਦੇ ਨੂੰ ਪਹਿਲ ਦੇ ਆਧਾਰ 'ਤੇ ਆਪਣਾ ਕੰਮ ਉਹ ਸੁਣਦਾ ਜੀ, ਕਰਦਾ।
ਹਾਂਜੀ ਹਾਂਜੀ।
ਠੀਕ ਠੀਕ ਹੈ ਬਾਈ।
ਤੇ ਇਹ ਇਹ tractor ਬਾਈ ਹੁਣ ਇਹ ਸਪੀਡ ਸਪੂਡ ਵਾਲਾ ਤਾਂ ਨਹੀਂ ਗਾ?
ਨਹੀਂ, ਇਹ ਨਾਰਮਲ ਆ ਜੀ,
ਨਹੀਂ, ਇਹ ਨਾਰਮਲ ਹੀ ਆ ਜੀ ਜਿੰਨਾ ਕੁ ਹੈਗਾ ਜੀ।
ਅੱਛਾ ਜੀ,
ਜਿੰਨਾ ਕੰਪਨੀ ਚੋਂ ਉਹ ਚੀਜ਼ ਹੀ ਆ ਕੋਈ।
ਉਹੀ ਚੀਜ਼ ਆ।
ਉਹ ਚੀਜ਼ ਆ, ਓਰੀਜਨਲ ਹੀ ਆ ਜੀ A to Z ਸਾਰਾ ਜਿੱਦਾਂ ਜ਼ਿਆਦਾਤਰ ਤਾਂ।
ਹਾਂਜੀ
ਇਹ ਇਹ ਫਿਰ ਜਦੋਂ ਬਾਈ ਕੀਤਾ ਫਿਰ ਇੰਜਨ ਪਹਿਲਾਂ ਇੰਜਨ ਉਂਜਨ ਦਾ ਕੰਮ ਪੂਰਾ ਕਰਾ ਕੇ?
ਹਾਂਜੀ, ਇੰਜਣ ਕਰਵਾਇਆ, ਓਵਰਆਲ ਸਾਰਾ ਕਰਵਾਇਆ ਜੀ।
ਹਾਂਜੀ, ਉਹ ਪਹਿਲਾਂ ਕਰਾਇਆ
ਅੱਛਾ ਜੀ,
ਹਾਂਜੀ, ਕਿਉਂਕਿ ਭਾਜੀ ਚੱਲਿਆ ਬਹੁਤ ਸੀ tractor,
ਇੰਜਨ ਦਾ ਜੀ, ਪਾਵਰ ਸਾਰਾ ਕੁਛ।
ਹਾਂ
ਉਸ ਕਰਕੇ ਜੇ ਆਪਾਂ ਫ੍ਰੀ ਕਰਨਾ ਸੀ ਤਾਂ ਆਪਾਂ ਇੰਜਣ ਤਾਂ ਕਰਵਾਤਾ ਸੀਗਾ ਵੀ ਗਾਂਹ ਆਪਣੇ ਆਉਣ, ਕਿਉਂਕਿ ਰੋਡ ਤੇ ਰਹਿਣਾ ਹੁਣ ਉਹਦੀ ਪ੍ਰੋਬਲਮ ਕੋਈ ਨਹੀਂ ਆਊਗੀ ਆਪਾਂ ਨੂੰ, ਜਿੰਨਾ ਚਿਰ ਮਰਜ਼ੀ ਚਲਾਈਏ ਆਪਾਂ।
ਠੀਕ, ਸਹੀ ਹੈ ਜੀ, ਵਾਕਈ
ਕਿਉਂਕਿ ਮੁੜ ਕੇ ਆਪਾਂ ਇੰਨਾ ਕੋ ਲਾਇਆ, ਜੇ ਕੋਈ ਇੰਜਣ 'ਚ ਪ੍ਰੋਬਲਮ ਆਉਂਦੀ ਫਿਰ ਤੰਗੀ ਬਹੁਤ ਆਉਂਦੀ ਆ।
ਬਿਲਕੁਲ ਬਾਈ। ਇੱਥੇ ਚੱਲ ਤੁਹਾਡੇ ਏਰੀਏ ਤਾਂ tractor ਇਹ ਜਿਹੇ ਬਹੁਤ ਤੁਰੇ ਫਿਰਦੇ ਆ, ਜਦੋਂ ਕਿਤੇ ਬਾਹਰ ਜਾਂ ਕਿਤੇ ਯਾਤਰਾ ਤੇ ਜਾਂਦੇ ਆ, ਜਿਵੇਂ ਮੈਂ ਘੇਰ ਲਿਆ ਤੁਹਾਨੂੰ ਬਹੁਤ ਘੇਰਦੇ ਹੋਣੇ ਆ।
ਹਾਂਜੀ, ਸਪੈਸ਼ਲ ਭਾਈ ਆਹ tractor ਕਰਕੇ, ਕਿਉਂਕਿ tractor ਪੁਰਾਣਾ ਆ ਤਾਂ ਲੋਕੀ ਇੰਨਾ ਕੁਝ ਲਾਉਂਦੇ ਨਹੀਂ ਇਹਦੇ ਤੇ।
ਹਾਂ
ਮੇਨ ਚੀਜ਼ ਜਿਹੜੀ ਆ, ਕਿਉਂਕਿ ਅੱਜ ਕੱਲ੍ਹ ਹਾਲੈਂਡ ਵਗੈਰਾ ਜਿਹੜੇ tractor ਆ ਉਹ ਲੋਕੀ ਜ਼ਿਆਦਾ ਤਿਆਰ ਕਰ ਰਹੇ ਪੁਰਾਣੇ ਟਰੈਕਟਰਾਂ ਨੂੰ ਛੱਡ ਕੇ।
ਬਿਲਕੁਲ। ਆਹ ਤਾਂ ਤੁਸੀਂ ਜਿਵੇਂ ਆਪਾਂ ਕਹਿ ਦਿੰਦੇ ਦਾੜੀ ਨਾਲ ਮੁੱਛਾਂ ਵਧੀਆਂ, ਤੁਸੀਂ ਤਾਂ ਗਿੱਟਿਆਂ ਤੱਕ ਹੀ ਲੈ ਆਂਦੀਆਂ ਮੁੱਛਾਂ ਇਹਦੇ, ਹੈਨਾ? ਸਹੀ ਹੈ ਬਾਈ। ਇਹਦੇ 'ਚ ਸਿਸਟਮ ਲੱਗ ਗਿਆ, ਪਾਵਰ ਹੋ ਗਿਆ, ਲਾਏ ਲੱਗ ਗਏ ਤੇ ਪਲੇਟਫਾਰਮ ਹੋਰ ਹੋਰ ਬਾਈ ਕੀ?
ਹਾਂ ਹਾਂਜੀ, ਪਲੇਟਫਾਰਮ ਪ੍ਰੈਸ਼ ਪ੍ਰੈਸ਼ਰ ਹਾਰਨ ਆ ਜੀ, ਤੇ ਸੀਲਿੰਗ ਹੋਈ ਆ ਉੱਤੇ।
ਅੱਛਾ ਜੀ, ਠੀਕ ਹੈ।
ਹਾਂਜੀ, ਬਾਕੀ ਨਿੱਕੀਆਂ ਨਿੱਕੀਆਂ ਲਾਈਟਾਂ ਵਗੈਰਾ ਚੀਜ਼ਾਂ, ਹਾਰਨ, ਕਿੰਨੀਆਂ ਚੀਜ਼ਾਂ ਜਾਂਦੀਆਂ ਇੱਦਾਂ।
ਹਾਂ, ਆ ਅੱਗੇ ਅੱਗੇ ਜਾਲੀ ਦੀ ਥਾਂ ਤੇ ਆਹ ਬੜਾ ਵਧੀਆ ਲਾਇਆ ਤੁਸੀਂ।
ਹਾਂਜੀ ਹਾਂਜੀ,
ਇਹ ਇੱਕ ਸਟੀਲ ਦਾ, ਠੀਕ ਹੈ।
ਸਟੀਲ ਹੈ। ਹਾਂਜੀ, ਇਹਦੇ ਵਿੱਚ ਵੀ ਹਜੇ ਰਹਿੰਦਾ ਥੋੜਾ ਜਿਹਾ, ਕਟਿੰਗ ਥੋੜੀ ਗਲਤ ਹੋ ਗਈ ਆ ਚੀਜ਼ਾਂ ਦੀ, ਇਹ ਚੀਜ਼ਾਂ ਗਾਂਹ ਕਰਾਂਗੇ ਸਹੀ।
ਅੱਛਾ, ਫਿਰ ਇਹ ਹੋਰ ਬਣਾਉਣਾ ਪਊਗਾ।
ਹਾਂਜੀ, ਹੋਰ ਬਣਾਉਣਾ ਪਊਗਾ।
ਠੀਕ ਆ ਬਾਈ। ਤੇ ਬਾਈ
ਇਦਾਂ ਹੀ ਭਾਜੀ ਐਕਸਪੈਰੀਮੈਂਟ ਕਰ ਕਰਕੇ ਹੀ, ਜੇ ਆਪਾਂ ਆਪ ਕਰ ਰਹੇ ਹਾਂ ਕੋਈ ਵੀ ਚੀਜ਼, ਐਕਸਪੈਰੀਮੈਂਟ ਕੀਤਾ ਇੱਕ ਵਾਰੀ ਨਹੀਂ ਸਹੀ, ਅਗਲੀ ਵਾਰ ਸਹੀ ਹੋ ਜਾਊਗਾ।
ਅਗਲੀ ਵਾਰ ਸਹੀ ਹੋ ਜੂ।
ਹਾਂਜੀ ਹਾਂਜੀ,
ਤੇ ਬਾਈ ਇਹ ਚ ਬੈਟਰੀ ਜਿਹੜੀ ਆ ਫਿਰ ਵੱਡੀ ਰੱਖੀ ਆ ਜਾਂ ਕਿਵੇਂ?
ਤਿੰਨ ਬੈਟਰੀਆਂ ਭਾਜੀ,
ਤਿੰਨ ਆ ਜੀ।
ਤਿੰਨ ਬੈਟਰੀਆਂ ਰੱਖੀਆਂ।
ਹਾਂਜੀ,
ਤਿੰਨ ਇਹਦੇ ਜਿੱਦਾਂ ਸ਼ੋਅ ਦੇ ਵਿੱਚ ਜਿਹੜੀ ਓਰੀਜਨਲ ਆ ਜੀ, ਦੋ ਪਲੇਟਫਾਰਮ ਦੇ ਥੱਲੇ ਆ ਜੀ।
ਅੱਛਾ ਜੀ, ਅੱਛਾ, ਇੱਧਰ ਇੱਕ ਇੱਧਰ ਆ ਗਈ, ਇੱਕ ਉਧਰਲੇ ਪਾਸੇ।
ਪਲੇਟਫਾਰਮ ਦੇ ਥੱਲੇ। ਹਾਂ ਹਾਂਜੀ ਹਾਂਜੀ
ਠੀਕ ਆ, ਤਿੰਨ ਬੈਟਰੀਆਂ ਰੱਖਣੀਆਂ ਪੈਂਦੀਆਂ, ਕਿਉਂਕਿ ਮੇਰੇ ਹਿਸਾਬ ਨਾਲ ਇੱਕ ਬੈਟਰੀ ਤਾਂ ਲਾਈਟਾਂ ਨੂੰ ਹੀ ਚਾਹੀਦੀ ਆ।
ਹਾਂਜੀ,
ਹਾਂਜੀ, ਇੱਕ ਤਾਂ ਫਿਰ ਮੇਨ ਸੈਲਫ ਤੋਂ ਹੀ ਆ ਜੀ।
ਸੈਲਫ ਨਹੀਂ ਤੇ ਜੇ ਆਪਾਂ ਸਿਸਟਮ ਦੇ ਨਾਲ ਕਰਦੇ ਫਿਰ ਲਾਈਟਾਂ ਬਲਿੰਕ ਕਰਦੀਆਂ ਸਾਰੀਆਂ,
ਲਿੰਕ ਕਰਦੀ ਆ ਜੀ।
ਹਾਂ
ਜਦੋਂ ਬੇਸ ਚੱਲਦੀ ਨਾ ਲਾਈਟ ਝਮੱਕਾ ਮਾਰਦੀ ਆ ਇੱਕ ਵਾਰੀ।
ਠੀਕ ਆ। ਇਹਦੇ ਕੁੱਲ ਗਿਣਤੀ ਮਾਰੀ ਹੋਊਗੀ ਲਾਈਟਾਂ ਕਿੰਨੀਆਂ ਲਾਈਆਂ?
ਨਹੀਂ, ਕਦੇ ਨਹੀਂ ਆ।
ਏਦਾਂ ਤਾਂ ਨਹੀਂ ਭਾਜੀ ਕੋਈ ਗਿਣਤੀ ਆਪਣੀ।
ਠੀਕ ਆ। ਤੇ ਇੱਕ ਆਹ tractor ਦੇ ਤੁਸੀਂ ਆਹ ਜਿਹੜਾ ਬੈਟਰੀ ਬਾਕਸ, ਇਹ ਵੀ ਬੜਾ ਸੋਹਣਾ ਬਣਾਇਆ।
Thank you ਭਾਜੀ।
ਇਹ ਇਹ ਵੀ ਆਪਦਾ ਫਿਰ ਆਪ ਹੀ ਤਿਆਰ ਕੀਤਾ ਜਾਂ ਇਹ ਕਿਤੋਂ ਤਿਆਰ ਕੀਤਾ?
ਨਹੀਂ, ਤਿਆਰ ਕਰਵਾਇਆ, ਦਿਮਾਗ ਆਪਣਾ ਸੀਗਾ ਜੀ।
ਅੱਛਾ ਜੀ,
ਹਾਂਜੀ, ਵੀ ਆਹ ਚੀਜ਼ ਉੱਤੇ ਬਣਾਉਣੀ, ਉਹ ਆਪਣਾ ਸੀਗਾ ਤੇ ਬਣਾ ਕੇ ਭਾਈ ਨੇ ਦਿੱਤਾ ਕਪੂਰਥਲਿਓਂ।
ਠੀਕ ਹੈ, ਠੀਕ ਹੈ ਬਾਈ, ਸਹੀ ਆ।
ਹਾਂਜੀ ਹਾਂਜੀ,
ਤੇ ਇਹਦੇ ਨਹੀਂ ਫਿਰ ਕਰੋਮ ਕਰਵਾਇਆ?
ਇਹਦੇ ਭਾਜੀ ਉਹਦਾ ਟੂ ਕੇ ਦੇ ਵਿੱਚ ਆ ਪੇਂਟ ਇਹ।
ਪੇਂਟ ਬਹੁਤ, ਹਾਂ ਪੇਂਟ ਵਧੀਆ।
ਹੁਣ ਤਾਂ ਚਲੋ ਲਿਬੜਿਆ ਤਿਬੜਿਆ tractor ਇਦਾਂ ਹੀ ਸੀਗਾ, ਐਂ ਤੇ ਰੀਲਾਂ ਰੂਲਾਂ ਬਣਾਉਣ ਆਏ ਸੀਗੇ, ਤੇ ਉਦਾਂ ਇਹ ਟੂ ਕੇ ਆ ਵਿੱਚ ਸ਼ਾਈਨ ਦਿੰਦਾ ਬਲੂ ਕਲਰ ਦੀ ਜਦੋਂ ਲਾਈਟ ਪੈਂਦੀ ਹੈ ਨਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹ ਤੋਂ ਫਿਰ ਲੈਨੇ ਆ ਕੰਮ ਇਹ ਤੋਂ ਕਿ ਨਹੀਂ? ਇਹ ਤੋਂ ਵੀ ਨਹੀਂ?
ਨਹੀਂ ਤੋਂ ਲਈਦਾ ਭਾਜੀ, ਇਦਾਂ ਲੇਜ਼ਰ ਚਲਾਈਦਾ, ਲੇਜ਼ਰ ਲੈਵਲ।
ਅੱਛਾ, ਲੇਜ਼ਰ ਉਦੋਂ ਫਿਰ ਸਿਸਟਮ ਲਾਉਣਾ ਪੈਂਦਾ ਹੋਊਗਾ।
ਹਾਂਜੀ, ਲਾਉਣਾ ਪੈਂਦਾ।
ਠੀਕ ਹੈ,
ਹਾਂਜੀ, ਹੁਣ ਵੈਸੇ ਵਿਚਾਰ ਤੇ ਇਹੀ ਆ ਵੀ ਗਾਂਹ ਨਹੀਂ ਚਲਾਉਣਾ, ਕਿਉਂਕਿ ਭੱਜਦਾ ਕੀਤਾ ਵੀ ਸਮਾਨ ਸਾਰਾ ਹੀ ਕੱਢਣਾ ਪੈਣਾ ਵਿੱਚੋਂ।
ਸਾਰਾ ਕੱਢਣਾ ਪੈਂਦਾ। ਹਾਂ, ਉਹ ਫਿਰ ਖੋਲ ਖਲਾਈ ਘਰੇ ਹੀ।
ਹਾਂਜੀ ਹਾਂਜੀ,
ਨਹੀਂ, ਉਹ ਮੁੰਡੇ ਹੈਗੇ ਆਪਣੇ ਬੰਦੇ।
ਨਹੀਂ, ਉਹ ਆਪਣਾ ਹੈਗਾ ਬੰਦਾ।
ਬੰਦਾ ਹੈਗਾ, ਉਹ ਹੱਥ ਪੱਲਾ ਤਾਂ ਨਾਲ ਮਰਾਉਣਾ ਹੀ ਪੈਂਦਾ ਹੋਊ।
ਹਾਂਜੀ ਹਾਂਜੀ, ਨਾਲ ਥੋੜਾ ਬਾਹਲਾ ਕਰਾ ਦੀਦਾ ਜੀ।
ਮੈਂ ਜੇ ਤੁਹਾਡੇ ਵਰਗੇ ਭਰਾਵਾਂ ਨੂੰ ਬੜਿਆਂ ਨੂੰ ਮਿਲਦਾ ਰਹਿਣਾ, ਕਈ ਬੰਦੇ ਤਾਂ ਰਾਤ ਨੂੰ ਲੱਗੇ ਰਹਿੰਦੇ ਇਸ ਕੰਮ ਨੂੰ ਵੀ ਤਿਆਰ ਕਰ ਲਈਏ ਬਈ ਨੇੜੇ ਜਦੋਂ।
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਕੰਮ ਠੰਡੇ ਟਾਈਮ ਹੀ ਕੰਮ ਹੁੰਦਾ ਜੀ, ਰਾਤ ਨੂੰ ਕੰਮ ਹੁੰਦਾ ਵੀ ਵਧੀਆ ਆ।
ਹਾਂ, ਇੱਕ ਮੇਰੇ ਹਿਸਾਬ ਨਾਲ ਜ਼ੋਰ ਉਦੋਂ ਜ਼ਿਆਦਾ ਪੈਂਦਾ ਜਦੋਂ ਜਾਂ ਸਰਹੰਦ ਜਾਂ ਅਨੰਦਪੁਰ ਸਾਹਿਬ ਜਾਣਾ ਹੁੰਦਾ।
ਸਾਰਿਆਂ ਦਾ ਇਹੀ ਆ ਵੀ ਰਾਤ ਨੂੰ ਹੀ ਕੰਮ ਜ਼ਿਆਦਾ ਹੁੰਦਾ ਆ। ਸਰਹੰਦ ਭਾਜੀ ਆਪਾਂ ਨਹੀਂ ਇਹ tractor ਲਿਜਾਈਦੇ ਦੋਨੇ,
ਨਹੀਂ, ਇਹ ਜਾਈਦੇ, ਉਹ ਹੋਰ tractor ਆ ਭਾਜੀ, ਉਹ
ਅੱਛਾ,
ਉਹ ਸੱਠ ਆ,
ਨਾਰਮਲ ਹੀ ਆ, ਸਿੰਪਲ ਹੀ ਆ।
ਨਹੀਂ ਵੈਸੇ ਜੇ ਗੱਲ ਕਰਕੇ ਵੀ ਉੱਥੇ ਜਦੋਂ ਉਦੋਂ ਟਰੈਕਟਰਾਂ ਦਾ ਇਹਨਾਂ ਦਾ ਜ਼ੋਰ ਜ਼ਿਆਦਾ ਪੈਂਦਾ ਹੋਊਗਾ ਵੀ ਕੰਮ ਕਰਨ ਦਾ।
ਉਹ ਕੁਛ ਨਹੀਂ। ਹਾਂਜੀ, ਪਰ ਭਾਜੀ ਆਪਾਂ ਇਹ ਚੀਜ਼ ਸੋਚ ਲੈਂਦੇ ਵੀ ਆਪਣੇ ਕਰਕੇ ਉਹਨਾਂ ਸ਼ਹਾਦਤ ਦਿੱਤੀ, ਆਪਾਂ ਉੱਥੇ ਜਾ ਕੇ ਖੱਪ ਖਾਨਾ ਨਾ ਕਰੀਏ,
ਹਾਂਜੀ,
ਉੱਥੇ ਫਿਰ tractor ਹੋਰ ਹੀ ਜਾਈਦਾ ਜੀ, ਬਸ
ਤਾਂ ਕਰਕੇ ਆਪਾਂ ਇਹਨਾਂ ਚੋਂ ਕੋਈ ਵੀ ਨਾ, ਆਪਾਂ ਸਿੰਪਲ ਜਾਈਦਾ tractor.
ਸਿੰਪਲ ਜਾਂਦੇ ਹੋ।
ਜਾਈਦਾ ਜ਼ਰੂਰ ਆ। ਹਾਂਜੀ, ਸਿੰਪਲ ਜਾਈਦਾ।
ਬਿਲਕੁਲ ਹਾਂਜੀ।
ਇਹ ਫਿਰ ਅਨੰਦਪੁਰ ਸਾਹਿਬ ਹੋ ਗਿਆ ਜੀ,
ਅੱਛਾ ਜੀ,
ਜਦੋਂ ਮੇਲੇ ਦੇ ਤੌਰ ਤੇ ਜਿੱਦਾਂ ਜਾਈਦਾ ਆ ਉਦੋਂ ਸ਼ਹੀਦੀ ਮੇਲੇ ਤੇ
ਆ ਸ਼ਹੀਦੀ ਮੇਲੇ ਤੇ ਉੱਥੇ ਨਹੀਂ।
ਉੱਥੇ ਨਹੀਂ ਸ਼ਹੀਦੀ ਮੇਲੇ ਤੇ।
ਨਹੀਂ, ਉਦਾਂ ਜਿੱਦਾਂ ਹੁਣ ਅਨੰਦਪੁਰ ਸਾਹਿਬ ਮੇਲੇ ਦੋਨੇ ਹੁੰਦੇ ਆ, ਹੋਲੇ ਮਹੱਲੇ ਦੇ ਵਿਸਾਖੀ ਦੇ, ਉਦੋਂ ਦੋਨੇ ਤਿੰਨ tractor ਆਪਣੇ ਤਿੰਨੇ ਲੈ ਕੇ ਜਾਈਦੇ ਆ।
ਹਾਂ ਠੀਕ ਆ। ਉਦੋਂ ਇਹਨਾਂ ਮਗਰ ਫਿਰ ਟਰਾਲੀਆਂ ਵੀ ਹੁੰਦੀਆਂ ਕਿ?
ਟਰਾਲੀ ਇੱਕ ਮਗਰ ਟਰਾਲਾ ਪਾ ਲਈਦਾ ਜੀ, ਫੇਰ ਇਹਨਾਂ ਮਗਰ ਜੇ ਛੋਟੀਆਂ ਛੋਟੀਆਂ ਟਰਾਲੀਆਂ ਉਹ ਪਾ ਲਈਆਂ, ਨਹੀਂ ਤਾਂ ਨਹੀਂ ਖਾਲੀ ਫਿਰ ਜੀ।
ਹਾਂਜੀ, ਛੋਟੀਆਂ ਪਾ ਲਈਏ ਤੇ ਨਹੀਂ ਤੇ ਨਹੀਂ ਵੈਸੇ,
ਠੀਕ ਆ ਬਾਈ।
ਹਾਂਜੀ,
ਕਿਉਂਕਿ ਭੱਜਦਾ ਕੀਤਾ ਭਾਜੀ ਪਿੱਛੇ ਕੋਈ ਬਹਿੰਦਾ ਨਹੀਂ ਛੇਤੀ, ਕਿਉਂਕਿ ਆਪ ਨੂੰ ਵੀ ਹੁੰਦਾ ਵੀ ਅਗਰ ਲਾਂਭਾ ਨਾ ਆਵੇ ਕਿਸੇ ਦਾ ਆਪਾਂ ਨੂੰ।
ਹਾਂ, ਇਹ ਤਾਂ ਇਹ ਵੀ ਲਾਂਭਾ ਨਾ ਆਵੇ।
ਹਾਂਜੀ,
ਸਹੀ ਆ। ਇਹ ਬਾਈ ਕਿੰਨੀ ਸਪੀਡ ਤੇ ਜਾ ਵੜਦਾ?
ਇੱਕ ਸੌ ਪੱਚੀ ਪੁੱਚੀ ਤੇ ਚੱਲ ਜਾਂਦਾ ਜੀ।
ਅੱਛਾ ਜੀ।
ਹਾਂਜੀ
ਕਹਿਣ ਨੂੰ ਤੇ ਭਾਈ ਲੋਕੀ ਕਹਿੰਦੇ ਸਾਡਾ ਡੇਢ ਸੌ ਤੇ ਜਾਂ ਇੰਨੇ ਤੇ, ਨਾਰਮਲ ਇੱਕ ਸੌ ਪੱਚੀ ਹੀ ਭਾਜੀ ਬਹੁਤ ਜ਼ਿਆਦਾ ਹੋ ਜਾਂਦਾ tractor
ਹਾਂ,
ਹਾਂ
ਤੇ, ਨਹੀਂ
ਬਹੁਤ ਜ਼ਿਆਦਾ,
ਹਾਂਜੀ।
ਸੰਭਲਣਾ ਬਹੁਤ ਔਖਾ।
ਬਹੁਤ ਔਖਾ ਬਾਈ।
ਕਹਿਣ ਨੂੰ ਜੋ ਮਰਜ਼ੀ ਕਹੀ ਚੱਲੀਏ, ਇੱਕ ਸੌ ਵੀਹ ਪੱਚੀ ਤੇ ਮਸੀਂ ਭਾਈ ਖਿੱਚ ਧੂ ਕੇ।
ਸਹੀ ਆ, ਸਹੀ ਆ। ਤਾਂ ਬੰਪਰ ਵੀ ਇਹਦਾ ਮੇਰੇ ਹਿਸਾਬ ਨਾਲ tractor ਦੁੱਗਣਾ ਹੀ ਕੀਤਾ ਪਿਆ ਬੰਪਰ ਲਾ ਕੇ, ਹਨਾ?
ਪਹਿਲਾਂ ਭਾਜੀ ਮਨ ਨਹੀਂ ਸੀ ਭਜਾਉਣ ਵਾਲਾ ਕੋਈ, ਐਤਕੀ ਮੰਨ ਲਓ ਵਿਹਲਿਆਂ ਦੇ ਇਹ ਆਇਆ ਵੀ ਐਤਕੀ ਕਰੀਏ ਆਪਾਂ ਇਦਾਂ ਦਾ ਕੁਛ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਜਿਹੜੇ ਇੱਕ ਜਿਵੇਂ ਆਹ ਤਵੀਆਂ ਮੁਕਾਬਲੇ ਜਾਂ ਟੋਚਨ ਮੁਕਾਬਲੇ ਚੱਲਦੇ, ਉਹਨਾਂ 'ਚ ਵੀ ਲਾਉਣੇ ਆ ਕਿ ਨਹੀਂ? ਉਹਨਾਂ ਵੀ ਬਸ ਸ਼ੌਂਕ ਹੀ ਆ।
ਨਹੀਂ, ਉਹਨਾਂ 'ਚ ਨਹੀਂ ਆਪਾਂ ਆਪਾਂ ਭਾਜੀ ਆਪਣੇ ਸ਼ੌਂਕ ਨੂੰ ਕੀਤਾ, ਆਪਾਂ ਕਿਸੇ ਨੂੰ ਦਿਖਾਉਣ ਲਈ ਨਹੀਂ, ਆਪਾਂ ਆਪਣੇ ਸ਼ੌਂਕ ਲਈ ਚੀਜ਼ ਤਿਆਰ ਕੀਤੀ ਆ।
ਹਾਂ ਠੀਕ ਹੈ।
ਹਾਂਜੀ ਹਾਂਜੀ।
ਤੇ ਉਹ tractor ਬਾਈ ਫਿਰ ਲੋਡ ਕਰਕੇ ਲੈ ਜਾਂਦੇ ਉੱਥੇ ਜਾਂ ਚੱਲਦਾ ਹੀ ਜਾਂਦਾ ਵਾ?
ਨਹੀਂ ਨਹੀਂ, ਚੱਲਦਾ ਚੱਲਦਾ ਭਾਜੀ।
ਅੱਛਾ, ਕਿਉਂਕਿ ਇਹਨੂੰ ਇਹਨੂੰ ਤਾਂ ਭਜਾਉਣਾ ਵੀ ਔਖਾ, ਕਿਉਂਕਿ ਉਹ ਉਹ ਸਿਸਟਮ ਦਾ ਵੀ ਆ ਵਿੱਚ ਵਜਨ ਬਹੁਤ ਬਣ ਜਾਂਦਾ ਹਨਾ, ਜੇ ਤੇਜ਼ ਜਾਓਗੇ ਤਾਂ ਉਹ ਉਹਦਾ ਉਹ ਵੀ ਹਿੱਲਣ ਦਾ ਖਤਰਾ।
ਹਾਂਜੀ, ਤਾਂ ਇਹ ਥੱਲਿਓਂ ਮਕੈਨਿਕ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਭਾਜੀ। ਹਾਂਜੀ, ਨਹੀਂ ਭਾਜੀ ਆਪਾਂ ਭਜਾਈ ਦਾ ਤਾਂ ਉੱਦਾਂ ਵੀ ਘੱਟ ਹੀ ਹੈ, ਤੇ ਐਵੇਂ ਐਤਕੀ ਸੀਗਾ ਵੀ ਚੈੱਕ ਕਰੀਏ ਵੀ ਕੀ ਸਵਾਦ ਕੀ ਇਹ ਚੀਜ਼ ਦਾ ਵੀ।
ਜੀ ਜਿੱਦਾਂ ਸਾਰੀ ਦੁਨੀਆ ਕਰਦੀ ਆ, ਵੇ ਬੰਦੇ ਨੂੰ
ਠੀਕ ਹੈ।
ਹਾਂਜੀ ਹਾਂਜੀ, ਅਸੀਂ ਵੀ ਕਰਕੇ ਦੇਖੀਏ
ਹੁੰਦਾ ਵੀ ਹਾਂ ਮੈਂ ਵੀ ਚੈੱਕ ਕਰਕੇ ਦੇਖਾਂ, ਤੇ ਪਰ
ਹਾਂ
ਤਾਂ ਇਹ ਕੀਤਾ।
ਜਾਈਦਾ ਸਵਾਦ ਨਾਲ ਆਪਦੇ ਮਜ਼ੇ ਨਾਲ ਜੀ, ਹੌਲੀ ਹੌਲੀ।
ਆਹੋ, ਕਿਸੇ ਨਾਲ ਕੋਈ ਰੇਸ ਨਹੀਂ, ਕੋਈ ਕਿਸੇ ਨਾਲ
ਸਹੀ ਆ ਬਾਈ।
ਆਪਣੇ ਕਿਸੇ ਨਾਲ ਕੋਈ
ਖਹਿਬਾਜੀ ਨਹੀਂ ਆਪਣਾ ਕੋਈ।
ਨਹੀਂ ਉਹ ਵਧੀਆ
ਨਿਗਾਹ ਵੀ ਆਪਣਾ ਉਹਨੂੰ ਦਿਖਾਉਣਾ।
ਹਾਂਜੀ
ਗੱਲ ਆ। ਠੀਕ ਆ, ਸ਼ੌਂਕ ਹੁੰਦਾ ਬਾਈ। ਹੁਣ ਆਪਾਂ ਆਪਣੇ ਕੋਲੇ ਜੋ ਮਸ਼ੀਨਰੀਆਂ ਇਹ ਆ ਤੇ ਆਪਾਂ ਇਹਨਾਂ ਤੇ ਸ਼ੌਂਕ ਪੂਰੇ ਕਰਨੇ ਆ ਜੇ ਆਪਾਂ ਖੇਤੀ ਕਰਦੇ ਆ ਤਾਂ।
ਹਾਂਜੀ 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 ਹਾਂਜੀ, ਬਿਲਕੁਲ ਸਹੀ।
ਸਹੀ ਆ ਬਾਈ। ਤੇ ਲਓ ਵੀ ਸੱਜਣੋ, ਕਿਵੇਂ ਲੱਗਾ tractor ਬਾਈ? ਬਹੁਤ ਧੰਨਵਾਦ, ਧੰਨਵਾਦ।
ਕੋਈ ਗੱਲ ਨਹੀਂ ਵੀਰੇ।